ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਆ, ਉਹ ਰਾਮ ਰਹੀਮ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਇੱਕ ਵਾਰੀ ਫੇਰ ਤੋਂ ਅ, ਰਾਮ ਰਹੀਮ ਨੂੰ ਇੱਕੀ ਦਿਨ ਦੀ ਜਿਹੜੀ ਪੈਰੋਲ ਉਹ ਦੇ ਦਿੱਤੀ ਗਈ ਹੈ। ਔਰ ਉਹ ਦੱਸ ਦਈਏ ਕਿ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਸਵੇਰੇ ਛੇ ਵਜੇ ਭਾਰੀ ਸੁਰੱਖਿਆ ਅ, ਦੇ ਹੇਠ ਜਿਹੜਾ ਆ ਜੇਲ੍ਹ ਚੋਂ ਬਾਹਰ ਲਿਆਂਦਾ ਗਿਆ ਔਰ ਇੱਕੀ ਦਿਨ ਦੀ ਜਿਹੜੀ ਪੈਰੋਲ ਆ ਇੱਕ ਵਾਰੀ ਫੇਰ ਦਿੱਤੀ ਗਈ। ਔਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਸ ਚੀਜ਼ ਤੇ ਵੀ ਸਵਾਲ ਚੁੱਕੇ ਗਏ ਸੀ ਕਿ ਬਾਰ-ਬਾਰ ਜਿਹੜੀ ਪੈਰੋਲ ਫਰਲੋ ਦਿੱਤੀ ਗਈ ਆ, ਉਹਦੇ ਉੱਤੇ ਜਿਹੜੀ ਆ ਅ, ਸਵਾਲ ਚੁੱਕੇ ਗਏ, ਪਰ ਕੋਰਟ ਵੱਲੋਂ ਜਿਹੜਾ ਆ ਆਰਡਰ ਜਿਹੜਾ ਆ ਉਹ ਸ- ਹਰਿਆਣਾ ਸਰਕਾਰ ਦੇ ਉੱਤੇ ਛੱਡਿਆ ਹੋਇਆ ਸੀ ਕਿ ਹਰਿਆਣਾ ਸਰਕਾਰ ਆਪਣੇ ਤੌਰ ਦੇ ਉੱਤੇ ਇਸ ਪੈਰੋਲ ਦੇ ਸਕਦੀ ਆ। ਇਹ ਜਿਹੜਾ ਫੈਸਲਾ ਪੈਰੋਲ ਦਾ ਆ, ਉਹ ਜਿਹੜਾ ਅ, ਹਰਿਆਣਾ ਸਰਕਾਰ ਦਾ, ਪਰ ਹਰਿਆਣਾ ਸਰਕਾਰ ਇੱਕ ਵਾਰੀ ਫੇਰ ਤੋਂ ਰਾਮ ਰਹੀਮ ਦੇ ਉੱਤੇ ਮਿਹਰਬਾਨ ਹੋਈ ਹੈ ਤੇ ਇੱਕੀ ਦਿਨ ਦੀ ਪੈਰੋਲ ਮਿਲ ਗਈ ਹੈ। Sher E Punjab News channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.